Doctor B R Ambedkar education ਅਤੇ ਵੈਲਫੇਅਰ ਸੁਸਾਇਟੀ ਅਪਰਾ ਵੱਲੋਂ ਸੀ ਬੀ ਐਸ ਈ ਦੀ ਦਸਵੀਂ ਕਲਾਸ 'ਚੋਂ ਪੂਰੇ ਭਾਰਤ ਵਿੱਚੋਂ ਸੌ ਫੀਸਦੀ ਨੰਬਰ ਪ੍ਰਾਪਤ ਕਰਕੇ ਪਹਿਲੇ ਨੰਬਰ ਤੇ ਆਉਣ ਵਾਲੀ ਵਿੱਦਿਆ ਅਹੂਜਾ ਨੂੰ ਸਨਮਾਨ ਚਿੰਨ੍ਹ ਅਤੇ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਜ਼ਿਲ੍ਹਾ ਜਲੰਧਰ ਦੇ ਸ਼ਹਿਰ ਫਿਲੌਰ ਦੀ ਦਿਵਿਆ ਅਹੂਜਾ, ਪਿਤਾ ਗੁਲਸ਼ਨ ਕੁਮਾਰ ਅਹੂਜਾ ਅਤੇ ਮਾਤਾ ਪ੍ਰਵੀਨ ਅਹੂਜਾ ਨੂੰ ਸੁਸਾਇਟੀ ਵੱਲੋਂ ਵਧਾਈ ਦਿੱਤੀ ਗਈ।
मेरा नाम दिव्या आहूजा है। मैंने क्लास दसवीं में C B S E board exams में टॉप किया है। आज Doctor B R Ambedkar Education Welfare Society Apra से मुझे सम्मानित करने के लिए ये सारे लोग आए हैं और मुझे बहुत खुशी है और मुझे बहुत गर्व है कि इन सब ने मुझे सम्मानित किया है।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਪ੍ਰਾਪਤ ਹੋਇਆ ਹੈ ਕਿ ਅੱਜ ਸਾਡੀ ਬੱਚੀ ਦਿਵਿਆ ਅਹੂਜਾ, ਜਿਨ੍ਹਾਂ ਨੇ C B S E tenth class ਦੇ ਵਿੱਚੋਂ ਆਲ ਓਵਰ ਇੰਡੀਆ ਦੇ ਵਿੱਚੋਂ ਫਸਟ ਪੋਜੀਸ਼ਨ ਪ੍ਰਾਪਤ ਪ੍ਰਾਪਤ ਕਰਕੇ ਜਿੱਥੇ ਫਿਲੌਰ ਦਾ ਨਹੀਂ, punjab ਨੇ ਸਾਰੇ ਇਲਾਕੇ ਦਾ ਨਾਮ ਹੈ ਜਿਹੜਾ ਆ ਉਹ ਇੰਡੀਆ ਲੈਵਲ ਤੇ, ਵਰਲਡ ਲੈਵਲ ਤੇ ਜਿਹੜਾ ਆ ਉਹ ਰੌਸ਼ਨ ਕੀਤਾ। ਅੱਜ ਵਿਸ਼ੇਸ਼ ਤੌਰ ਤੇ ਅਸੀਂ ਅ, ਬਾ- baba sahib dr Bhim Rao Ambedkar welfare education society ਦੀ ਤਰਫ ਤੋਂ ਅ, ਬੱਚੀ ਨੂੰ ਜਿੱਥੇ ਸਨਮਾਨਿਤ ਕਰਨ ਲਈ ਔਰ ਨੂੰ- ਉਸ ਨੂੰ ਅ, ਮੁਬਾਰਕਬਾਦ ਦੇਣ ਲਈ ਔਰ ਸਮੁੱਚੇ ਫੈਮਿਲੀ ਨੂੰ ਮੁਬਾਰਕਬਾਦ ਲਈ ਇਸ ਵਿਸ਼ੇਸ਼ ਤੌਰ ਤੇ ਅਹੂਜਾ ਦੇ ਆਏ ਔਰ ਸੁਸਾਇਟੀ ਵੱਲੋਂ ਇੱਕ ਵਾਰੀ ਫਿਰ ਅਹੂਜਾ ਫੈਮਿਲੀ ਨੂੰ ਔਰ ਬੱਚੀ ਅ, ਦਿਵਿਆ ਅਹੂਜਾ ਨੂੰ ਨੂੰ ਇਸ ਮੁਕਾਮ ਦੇ ਲਈ ਮੁਬਾਰਕਬਾਦ। ਬਹੁਤ ਬਹੁਤ ਧੰਨਵਾਦ।